ਪੁੱਤਰੋ, ਖਜ਼ਾਨਾ ਤਾਂ ਮਿਲ ਗਿਆ, ਹੁਣ ਇਹਨੂੰ ਫਿਰ ਆਪਾਂ ਭੰਨਾਂਗੇ ਕਿਵੇਂ?
ਉਹ ਐਂ ਕਰਦੇ ਆ ਚਾਚਾ ਜੀ, ਆਪਾਂ ਉਧਰ ਲੈ ਚੱਲਦੇ ਆਂ।
ਹਾਂ।
ਦੇਖ ਕੇ ਚੱਕਿਓ ਚਾਚਾ ਜੀ, ਖਜ਼ਾਨੇ ਨਾਲ ਸੱਪ ਵੀ ਹੁੰਦੇ ਨੇਗੇ।
ਹਾਂ, ਖਜ਼ਾਨੇ ਦੇ ਵਿੱਚ ਸੱਪ ਵੀ ਹੁੰਦੇ ਨੇਗੇ।
ਸੱਚੀ ਗੱਲ ਆ ਚਾਚਾ ਇਹ?
ਚਲੋ ਚੱਕ ਲਿਆਓ, ਆਜੋ।
ਹਾਂ, ਚਲੋ।
ਚੱਲ ਫਿਰ ਚਾਚਾ।
ਲਿਆਓ, ਉਰੇ ਰੱਖੋ।
ਬਣ ਗਈ ਚਾਚਾ ਗੱਲ।
ਲੈ ਵੀ ਹੁਣ ਤਾਂ ਮਾਲਕ ਬਣ ਗਿਆ ਆਪਾਂ, ਖਜ਼ਾਨਾ ਮਿਲ ਗਿਆ ਆਪਾਂ ਨੂੰ।
ਨਜ਼ਾਰੇ ਆਉਣਗੇ,
ਚਾਚਾ ਬਹੁਤ ਔਖੇ ਲੱਭਿਆ ਹੈ।
ਬਸ ਬਹੁਤ।
ਹੈਂ
ਹੁਣ ਕਿਹਦੇ ਲੈਣੇ ਦੇਣੇ ਆਪਾਂ ਹੁਣ ਤਾਂ।
ਨਜ਼ਾਰੇ ਆਉਣਗੇ, ਆਉਣਗੇ।
ਹਾਂ।
ਚਾਚਾ ਜੀ, ਹੁਣ ਐਂ ਸੋਚੋ ਵੀ ਇਹ ਖਜ਼ਾਨੇ ਨੂੰ ਬਾਹਰ ਕਿਵੇਂ ਕੱਢੀਏ।
ਮੀਆਂ ਕਿਹੜੇ ਟਾਈਮ ਦਾ ਮੀਂਹ ਪਾਤਾ ਰੱਬ ਨੇ। ਚਲ ਸਾਈਡ ਤੇ ਹੋ ਕੇ ਦੇਖਦੇ ਆਂ ਰੀਲਾਂ।
ਓਏ ਕਰਦਾ ਉਹਨੂੰ ਸਿੱਧਾ ਜਾ ਕੇ ਮੈਂ, ਚੱਲ ਦੇਖਦਾ ਕੀ ਕਰਦਾ। ਮੈਨੂੰ ਤਾਂ ਐਂ ਲੱਗਦਾ ਵੀ ਰੀਲਾਂ ਹੀ ਦੇਖ ਰਿਹਾ ਹੋਊਗਾ। ਓਏ ਸਮੂ, ਓਏ ਸਮੂ, ਸਮੂ, ਓਏ ਕਿੱਥਾ ਮਰ ਗਿਆ? ਉਹ ਅੱਛਾ, ਆ ਬੈਠ। ਓਏ ਤੂੰ ਉਰੇ ਬੈਠਾ ਸਮੂ ਓਏ? ਹੈਂ, ਤੂੰ ਇੱਥੇ ਬੈਠਾ? ਓਏ ਡੰਗਰਾਂ ਨੂੰ ਪਾਣੀ ਪੂਣੀ ਪਿਆ ਦਿਆ ਕਰ, ਉਹ ਡੰਗਰ ਭੁੱਖੇ ਮਰ ਰਹੇ ਨੇ। ਤੈਨੂੰ ਪਤਾ ਮੈਂ ਬਾਹਰੋਂ ਥੱਕ ਹਾਰ ਕੇ ਆਉਣਾ। ਉਹ ਮਾੜਾ ਮੋਟਾ ਘਰੇ ਕੰਮ ਕਰ ਲਿਆ ਕਰ।
ਬਾਈ ਮੈਥੋਂ ਨਹੀਂ ਹੁੰਦਾ ਇਹ ਕੰਜਰਖਾਨਾ, ਮੈਥੋਂ ਨਹੀਂ ਸਾਂਭੇ ਜਾਂਦੇ ਡੰਗਰ ਡੁੰਗਰ। ਇਹ ਤਾਂ ਤੇਰੀ ਮਹਿਕਮਾ, ਤੂੰ ਹੀ ਸਾਂਭ ਆਪਦਾ। ਮੈਂ ਤਾਂ ਪੜ੍ਹ ਲਿਖ ਕੇ ਨੌਕਰੀ ਤੇ ਲੱਗੂੰਗਾ।
ਨੌਕਰੀ ਤੇ ਲੱਗੂ ਇਹ ਕਾਕਾ। ਉਹ ਜਿਨ੍ਹਾਂ ਨੇ ਨੌਕਰੀ ਲੈਣੀ ਹੁੰਦੀ ਆ ਨਾ, ਉਹਨਾਂ ਦੇ ਤਾਂ ਐਨਕਾਂ ਲੱਗ ਜਾਂਦੀਆਂ ਐਨਕਾਂ। ਉਹ ਐਨਕਾਂ ਤੇਰੇ ਵੀ ਲੱਗਣਗੀਆਂ, ਆਹ ਰੀਲਾਂ ਲਵਾਉਣਗੀਆਂ। ਸਾਲਿਆਂ ਨੇ ਦੁਖੀ ਕਰ ਰੱਖਿਆ।
ਬਾਈ ਜੇ ਕੋਈ ਮੇਰਾ ਦੁਨੀਆ ਤੇ ਦੁਸ਼ਮਣ ਆ ਨਾ, ਉਹ ਤੂੰ ਆ। ਪਤਾ ਨਹੀਂ ਤੂੰ ਕਿਉਂ ਮੇਰੇ ਤੇ ਇੰਨਾ ਲੱਗੀ ਜਾਨਾਗਾ। ਦੱਸ ਮੈਂ ਤੇਰਾ ਕੀ ਮਾੜਾ ਕਰਤਾ ਜਿਹੜਾ ਤੂੰ ਮੇਰੇ ਤੇ ਇੰਨਾ ਲੱਗਦਾਗਾ?
ਓਏ ਮਾੜਾ ਤਾਂ ਤੁਹਾਡਾ ਮੈਂ ਕਰਤਾ, ਜਿਹੜਾ ਤੁਹਾਡਾ ਸਾਰਾ ਕਰਜ਼ਾ ਲਾਤਾ, ਤੁਹਾਨੂੰ ਖਵਾਈ ਜਾਂਦਾ। ਹੋਰ ਦੇ ਉੱਪਰ ਦੱਸੋ ਰਾ ਮੈਂ ਕੀ ਕਰਾਂ?
ਨਾ ਖਵਾ ਫਿਰ, ਭੁੱਖੇ ਥੋੜਾ ਮਰ ਜਾਂਗੇ, ਆਪੇ ਕਰ ਲਾਂਗੇ ਅਸੀਂ ਆਪਦਾ ਹੀਲਾ।
ਓਏ ਕਦੇ ਦੁਕਾਨ ਤੇ ਗਿਆ ਸੌਦਾ ਪੱਤਾ ਲੈਣ? ਓਏ ਪਤਾ ਕਿੰਨੇ ਦਾ ਆਉਂਦਾ ਆਪਣਾ ਇੱਕ ਮਹੀਨੇ ਦਾ ਰਾਸ਼ਨ? ਓਏ ਅਗਲੇ ਮਹੀਨੇ ਤੂੰ ਮੈਨੂੰ ਰਾਸ਼ਨ ਲਿਆ ਕੇ ਦਿਖਾ ਦੀ, ਉਹ ਤੋਂ ਇੱਕ ਮਹੀਨੇ ਦਾ ਲਿਆ ਕੇ ਦਿਖਾ ਦੀ, ਦੇਖ ਲੈ ਕਿ ਤੇਰੀ ਬੱਦਲ ਬਾਈ।
ਹਾਂ ਲੈ ਆਵਾਂਗੇ, ਕੋਈ ਗੱਲ ਨਹੀਂ।
ਲਿਆਊ ਇਹ ਸੌਦਾ। ਉਹ ਤੇਥੋਂ ਆਪਣਾ ਦਾ ਖਰਚਾ ਤੇਥੋਂ ਹੁੰਦਾ ਨਹੀਂ ਪੂਰਾ ਹੈ, ਉਹ ਵੀ ਤੂੰ ਮੈਥੋਂ ਮੰਗਦਾ ਵੀ ਭਾਈ 10 ਰੁਪਏ ਦੇਈ, ਮੈਂ ਗੋਲਗੱਪੇ ਖਾ ਕੇ ਆਉਣੇ ਨੇ।
ਬਸ ਸੁਣਾਤਾ, ਇਹੀ ਔਕਾਤ ਹੈ ਤੇਰੀ?
ਇਹ ਕਰਨਗੇ ਤਰੱਕੀਆਂ।
ਹਾਂ, ਕੋਈ ਨਾ, ਲੱਗ ਜਾਣ ਦੇ ਮੈਨੂੰ ਨੌਕਰੀ ਤੇ, ਫੇਰ ਦਿਖਾਊਂ ਇਹਨੂੰ। ਇਹ ਇੱਥੇ ਡੰਗਰਾਂ 'ਚ ਫਿਰਿਆ ਕਰੂਗਾ, ਮੈਂ ਗੱਡੀਆਂ 'ਚ ਘੁੰਮਿਆ ਕਰੂੰਗਾ। ਇਹਨੂੰ ਐਂ ਲੱਗਦਾ ਨਾ ਮੈਂ ਰੀਲਾਂ ਦੇਖਦਾ। ਮੈਂ ਤਿਆਰੀ ਵੀ ਫੁੱਲ ਕਰ ਰੱਖੀ ਹੈਗੀ, ਇਸ ਵਾਰ PSTET ਪਾਸ ਕਰ ਹੀ ਲੈਣਾ ਹੈ।
ਸੰਮੂ ਪੁੱਤ, ਮੱਦੀ ਆਹ ਚਿੱਠੀ ਦੇਖ ਕਰ ਰਹੀ ਆਪਣੇ ਅੰਦਰ ਅਲਮਾਰੀ ਤੇ ਪਈ ਸੀ।
ਲੈ ਮੈਂ ਪੜਾਂ।
ਉਹ ਖੜ ਜਾ, ਮੈਨੂੰ ਕੀ ਪੜ੍ਹਨੀ ਨਹੀਂ ਆਉਂਦੀ? ਮੇਰੇ ਪਿਆਰੇ ਬੱਚੋ, ਉਹ ਤੇਰੀ ਲਾਈਟ ਭੱਜ ਗਈ।
ਉਹ ਤੇਰੀ ਕੀ?
ਉਹ ਸਮੂਹ ਬਾਹਰ ਪੜਦਾ ਚੱਲ ਕੇ।
ਪਤਾ ਨਹੀਂ ਕੀ ਲਿਖਿਆ ਯਾਰ। ਲੈ ਮੈਂ ਪੜਦਾ ਯਾਰ, ਤੂੰ ਤਾਂ ਬੜਾ ਟਾਈਮ ਲਾਏਗਾ ਪੜਨ ਨੂੰ, ਤੂੰ ਤਾਂ ਸਾਰਾ ਦਿਨ ਲਾ ਦੇਗਾ।
ਉਹ ਮੈਂ ਪੜ੍ਹ ਲੂੰਗਾ। ਉਹ ਲੈ ਬੈਠ, ਤੂੰ ਹੀ ਪੜ੍ਹ ਦੇਖ। ਦੇਖੀ ਓਏ, ਪੜ੍ਹ ਹੁਣ, ਮੈਨੂੰ ਦੱਸ ਤਾਂ ਦੇ ਕੀ ਲਿਖਿਆ ਬਾਪੂ ਨੇ।
ਪੜਦਾ ਪੜਦਾ, ਪਹਿਲਾਂ ਮੈਨੂੰ ਪੜ ਲੈਣ ਦੇ, ਫਿਰ ਦੱਸਦਾ ਤੈਨੂੰ ਮੈਂ।
ਮੇਰੇ ਪਿਆਰੇ ਬੱਚਿਓ, ਜਦੋਂ ਵੀ ਤੁਹਾਨੂੰ ਇਹ ਚਿੱਠੀ ਮਿਲੇ ਤਾਂ ਇਹਨੂੰ ਪੜ੍ਹ ਕੇ ਇਹਦੇ 'ਤੇ ਗੌਰ ਜ਼ਰੂਰ ਕਰਿਓ। ਮੇਰੀ ਮੌਤ ਤੋਂ ਬਾਅਦ ਤੁਸੀਂ ਇਹ ਪੱਤਰ ਪੜ੍ਹ ਰਹੇ ਹੋਵੋਗੇ। ਤੁਹਾਨੂੰ ਬਹੁਤ ਜ਼ਰੂਰੀ ਗੱਲ ਦੱਸਦਾ ਹਾਂ ਤਾਂ ਕਿ ਤੁਸੀਂ ਇਹ ਨਾ ਸੋਚੋ ਕਿ ਤੁਹਾਡਾ ਪਿਓ ਤੁਹਾਨੂੰ ਕੁਝ ਦੇ ਕੇ ਨਹੀਂ ਗਿਆ। ਮੈਂ ਤੁਹਾਡੇ ਲਈ ਬਹੁਤ ਵੱਡਾ ਖਜ਼ਾਨਾ ਛੱਡ ਕੇ ਗਿਆ ਹਾਂ, ਜਿਸ ਨੂੰ ਜਿਉਂਦੇ ਜੀ ਮੈਂ ਸੰਭਾਲਿਆ ਅਤੇ ਹੁਣ ਉਹ ਤੁਹਾਡਾ ਹੈ ਅਤੇ ਹੁਣ ਤੁਸੀਂ ਸੰਭਾਲੋ ਅਤੇ ਮੇਰੇ ਪਿਆਰੇ ਬੱਚਿਓ, ਮੌਜਾਂ ਮਾਣੋ। ਇਹ ਖਜ਼ਾਨਾ ਬਹੁਤ ਨਾਜ਼ੁਕ ਹੈ, ਇਸ ਲਈ ਇਹਦੇ 'ਤੇ ਬੜੇ ਧਿਆਨ ਦੇਣ ਦੀ ਲੋੜ ਹੈ। ਇਹ ਖਜ਼ਾਨਾ ਆਪਣੇ ਘਰ ਵਿੱਚ ਹੀ ਹੈ। ਹੁਣ ਪਹੇਲੀ ਇਹ ਹੈ ਕਿ ਤੁਸੀਂ ਇਹਨੂੰ ਲੱਭਣਾ ਹੈ ਅਤੇ ਇਸ ਪਹੇਲੀ ਨੂੰ ਹੱਲ ਕਰਨਾ ਹੈ। ਅਗਰ ਇਹ ਪਹੇਲੀ ਨੂੰ ਤੁਸੀਂ ਹੱਲ ਨਾ ਕਰ ਸਕੇ ਤਾਂ ਤੁਸੀਂ ਕਰਮ ਸਿੰਘ ਨੂੰ ਮਿਲ ਕੇ ਇਹਨੂੰ ਹੱਲ ਕਰ ਸਕਦੇ ਹੋ, ਕਿਉਂਕਿ ਇਹ ਚਿੱਠੀ ਮੈਂ ਉਹਦੇ ਕੋਲ ਬੈਠ ਕੇ ਹੀ ਲਿਖੀ ਸੀ। ਬਸ ਧਿਆਨ ਰੱਖਿਓ ਕਿ ਕਰਮ ਸਿੰਘ ਦੀ ਸਹਾਇਤਾ ਲਵੋਗੇ ਤਾਂ ਉਹਨੂੰ ਵੀ ਇੱਕ ਹਿੱਸਾ ਖਜ਼ਾਨੇ ਵਿੱਚੋਂ ਦੇਣਾ ਪਵੇਗਾ। ਇਸ ਲਈ ਕੋਸ਼ਿਸ਼ ਕਰਿਓ ਆਪ ਹੀ ਇਸ ਪਹੇਲੀ ਨੂੰ ਸੁਲਝਾਉਣ ਲਈ। ਮੇਰੇ ਪਿਆਰੇ ਬੱਚਿਓ, ਮੈਨੂੰ ਆਸ ਹੈ ਕਿ ਤੁਸੀਂ ਮੈਨੂੰ ਨਿਰਾਸ਼ ਨਹੀਂ ਕਰੋਗੇ ਅਤੇ ਇਹ ਪਹੇਲੀ ਹੱਲ ਕਰਕੇ ਮੇਰਾ ਸੁਪਨਾ ਪੂਰਾ ਕਰੋਗੇ। ਸਦਾ ਖੁਸ਼ ਰਹੋ। ਤੁਹਾਡਾ ਪਿਤਾ ਜਰਨੈਲ ਸੱਗੂ।
ਉਹ ਕਿਵੇਂ ਪੁੱਤਰੋ?
ਸਤਿ ਸ਼੍ਰੀ ਅਕਾਲ ਚਾਚਾ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਚਾਚਾ ਜੀ, ਬੈਠੋ ਜੀ, ਆਜੋ।
ਅੱਜ ਦੋਏ ਭਾਈ ਕਿਵੇਂ ਜੁੜ ਕੇ ਜੇ ਬੈਠੇ ਹੋ? ਲੱਗਦਾ ਖੈਰ ਨਹੀਂ ਹੈਗੀ।
ਉਹਦਾ ਚਾਚਾ ਜੀ ਆਹ ਚਿੱਠੀ ਮਿਲੀ ਆ, ਚਿੱਠੀ ਪੜ੍ਹ ਕੇ ਦਿਮਾਗ ਜਿਹਾ ਘੁੰਮਿਆ ਪਿਆ ਗਾ।
ਇਹ ਕਿਹਦੀ ਚਿੱਠੀ ਹੈ ਜਿਹਦੇ ਨਾਲ ਤੁਹਾਡਾ ਦਿਮਾਗ ਘੁੰਮ ਗਿਆ?
ਇਹ ਤਾਂ ਚਾਚਾ ਜੀ ਬਾਪੂ ਦੀ ਚਿੱਠੀ ਮਿਲੀ ਆ ਬੀਬੀ ਨੂੰ ਸਫਾਈ ਕਰਦੇ ਹੋਏ।
ਅੱਛਾ।
ਹਾਂ, ਬਾਪੂ ਨੇ ਚਿੱਠੀ ਵਿੱਚ ਖਜ਼ਾਨੇ ਬਾਰੇ ਲਿਖਿਆ ਹੋਇਆ।
ਹੈ ਖਜ਼ਾਨਾ?
ਹੈ ਖਜ਼ਾਨਾ? ਪੁੱਤਰੋ, ਆ ਜੇ ਖਜ਼ਾਨੇ ਵਾਲੀ ਗੱਲ ਹੋ ਜੇ ਨਾ ਆਪਣੀ, ਫੇਰ ਤਾਂ ਨਜ਼ਾਰੇ ਹੀ ਆ ਜੇ ਆਪਾਂ ਨੂੰ।
ਉਹ ਸਹੀ ਗੱਲ ਆ ਚਾਚਾ ਜੀ, ਨਜ਼ਾਰਾ ਆ ਜੂ ਫਿਰ ਤਾਂ ਨਜ਼ਾਰਾ। ਓਏ ਆਪਣੀ ਗਰੀਬੀ ਚੱਕੀ ਜਾਊਗੀ।
ਆਹ ਦੇਖ ਲੈ ਬਾਈ, ਉਹੀ ਲੜੀ ਜਾਂਦਾ ਤੀ ਮੇਰੇ ਨਾਲ। ਮਿਲ ਗਿਆ ਨਾ ਖਜ਼ਾਨਾ ਆਪਾਂ ਨੂੰ।
ਓਏ ਉਹ ਤਾਂ ਠੀਕ ਆ ਛੋਟੇ ਭਾਈ, ਆਓ ਚਾਚਾ ਜੀ ਲੱਭੀਏ।
ਚਲੋ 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 ਚਲੀਏ। ਉਹ ਖੜੋ ਖੜੋ ਖੜੋ। ਉਹ ਪੁੱਤਰੋ, ਖਜ਼ਾਨਾ ਤਾਂ ਤੁਹਾਡੇ ਨਾਲ ਮੈਂ ਲਵਾ ਦੇਣਾ, ਪਰ ਚਾਚੇ ਨੂੰ ਨਾ ਭੁੱਲ ਜਿਓ ਕਿਤੇ।
ਉਹ ਨਹੀਂ ਨਹੀਂ ਚਾਚਾ ਜੀ, ਤੁਸੀਂ ਟੈਨਸ਼ਨ ਨਾ ਲਓ, ਉਹ ਸੋਨੂੰ ਵੀ ਚੋਗਾ ਪਾਵਾਂਗੀ।
ਦੇਖ ਲਿਓ ਕਿਤੇ ਚਾਚੇ ਨਾਲ ਠੱਗੀ ਮਾਰ ਜੋ।
ਉਹ ਕੋਈ ਨਹੀਂ ਚਾਚਾ, ਤੈਨੂੰ ਵੀ ਦੇ ਦਾਂਗੇ ਭੋਰਾ। ਆਜੋ ਲੱਭੀਏ ਖਜ਼ਾਨਾ।
ਚਲੋ ਐਂ ਕਰੋ, ਤੂੰ ਤਾਂ ਤੂੜੀ ਵਾਲੇ ਦੇਖ ਭਲਾ। ਤੂੰ ਐਂ ਕਰ, ਉਹ ਬੇਲਾਂ ਦੇ ਵਿੱਚ ਸਮਾਨ ਪਿਆ ਨਾ ਉਹ ਪੁਰਾਣਾ ਜਿਹਾ, ਤੂੰ ਉੱਥੇ ਦੇਖ, ਤੇ ਮੈਂ ਉਹ ਖੁਰਲੀ ਦੇ ਕੰਨੀ ਸਮਾਨ ਪਿਆ ਉੱਥੇ ਦੇਖਦਾ।
ਠੀਕ ਆ ਚਾਚਾ ਜੀ।
ਚਲੋ।
ਚਲੋ ਠੀਕ ਆ ਚਾਚਾ, ਦੇਖੋ ਤੁਸੀਂ ਇੱਧਰ, ਦੇਖੋ ਤੁਸੀਂ ਇੱਧਰ।
ਹਾਂ, ਚਲੋ ਚਲੋ।
ਆਹ ਕਿਵੇਂ ਬੱਟਿਆਂ ਦਾ ਨਕਸ਼ਾ ਜਿਹਾ ਬਣਾਇਆ ਲੱਗਦਾ ਗਾ, ਮੈਨੂੰ ਤਾਂ ਇਹਦੇ ਥੱਲੇ ਹੀ ਲੱਗਦਾ ਖਜ਼ਾਨਾ। ਮੈਨੂੰ ਲੱਗਦਾ ਉਹਨਾਂ ਨਾਲੋਂ ਪਹਿਲਾਂ ਤਾਂ ਮੈਂ ਹੀ ਲੱਭ ਲੂੰ ਖਜ਼ਾਨਾ। ਲੈ ਫਿਰ ਚੈੱਕ ਕਰਦੇ ਆਂ ਖਜ਼ਾਨਾ। ਸੰਨ ਸੰਨ ਦੀ ਆਵਾਜ਼ ਜੀ ਤਾਂ ਆਉਂਦੀ ਹੈਗੀ, ਮੈਨੂੰ ਲੱਗਦਾ ਸੋਨਾ ਸੋਨਾ ਹੈਗਾ। ਲੈ ਵੀ ਇਹਨੂੰ ਪੱਟ ਕੇ ਆਪਾਂ ਖਜ਼ਾਨਾ ਕੱਢ ਹੀ ਲੈਣਾ। ਪੱਟਾਂ ਕਾਹਦੇ ਨਾਲ ਇਹਨੂੰ? ਲਿਆਉਣਾ ਕੋਈ ਸੱਬਲ ਸੁੱਬਲ ਲੱਭ ਕੇ ਉਧਰੋਂ।
ਓਏ ਆ ਕੀ ਆ ਉਹ ਪੀਪਾ ਜਾ? ਉਹ ਤੇਰੀ, ਇਹਦਾ ਸਰੋਂ ਹੈ। ਚਲੋ ਇਹਦੀ ਵੀ ਕਹਾਣੀ ਕਢਾ ਕੇ ਲਿਆਵਾਂਗੇ। ਖਜ਼ਾਨਾ ਤਾਂ ਕਿਤੇ ਹੋਰ ਹੀ ਹੈ, ਦੇਖਦੇ ਆ ਖਜ਼ਾਨਾ ਹੋਰ ਕਿਤੇ ਕਿਧਰੇ ਪਾਸੇ। ਉਹ ਮੱਦੀ, ਲੱਭਿਆ ਖਜ਼ਾਨਾ ਕਿ ਨਹੀਂ?
ਓਏ ਨਾ ਚਾਚਾ, ਲੱਭਿਆ ਨਹੀਂ। ਉਹ ਤੈਨੂੰ ਲੱਭਿਆ ਨਹੀਂ ਹੈਗਾ?
ਨਾ ਨਾ, ਇੱਧਰ ਨਹੀਂ ਲੱਭਿਆ, ਤਾਂ ਕਿਧਰੇ ਪਾਸੇ ਹੋਰ ਹੀ ਰੱਖਿਆ ਹੋਇਆ ਹੋਊ।
ਉਹ ਮੈਨੂੰ ਵੀ ਨਹੀਂ ਲੱਭ ਰਿਹਾ ਚਾਚਾ, ਪਤਾ ਨਹੀਂ ਬਾਪੂ ਕਿੱਥੇ ਧਰ ਗਿਆ ਖਜ਼ਾਨਾ ਕਿੱਥੇ ਨਾ। ਚੱਲ ਕੋਸ਼ਿਸ਼ ਕਰਦੇ ਆਪਾਂ ਲੱਭਦੇ ਆ।
ਲੱਭੋ ਲੱਭੋ।
ਕਿੱਥੇ ਧਰ ਗਿਆ ਉਹ ਬਾਪੂ? ਉਹ ਕਿੱਥੇ ਧਰ ਗਿਆ ਬਾਪੂ ਖਜ਼ਾਨਾ? ਕੋਈ ਤਾਂ ਗਹਾਰਾ ਪਾਥੀਆਂ ਨੇ ਤਾਂ ਪਤਾ ਨਹੀਂ ਬਾਪੂ ਕਿੱਥੇ ਧਰ ਗਿਆ, ਕਿੱਥੇ ਨਾ। ਮੇਰਾ ਬੜਾ ਖਜ਼ਾਨਾ ਨੇ ਸਾਡਾ ਭੱਬਲ ਭੂਸੇ ਚ ਪਾਇਆ। ਓਏ ਚਾਚਾ ਹੀ ਲੱਭਿਆ ਸਾਨੂੰ ਕਿ ਨਹੀਂ? ਉਹ ਬੋਲਦੇ ਨਹੀਂ ਬੋਲਦੇ, ਕਿੱਥੇ ਹੋਊਗਾ ਖਜ਼ਾਨਾ? ਮੈਨੂੰ ਸਾਰੀ ਸਮਝ ਨਹੀਂ ਆਉਂਦੀ ਵੀ ਕਿੱਥੇ ਹੋਊਗਾ, ਕਿੱਥੇ ਨਹੀਂ, ਕਿੱਥੇ ਲੱਭੀ ਹੁਣ। ਓਏ ਆ ਜੀ, ਓਏ
ਨਹੀਂ ਕਹੀ ਨਾਲ ਹੀ ਪੱਟ ਲੈਨੇ ਆ ਫਿਰ।
ਓਏ ਆ ਲੱਭ ਗਿਆ ਖਜ਼ਾਨਾ। ਓਏ ਪੱਟੀ ਨਾ, ਪੱਟੀ ਨਾ ਭਾਈ, ਮਿਲ ਗਿਆ ਖਜ਼ਾਨਾ।
ਉਹ ਮਿਲ ਗਿਆ,
ਉਹ ਮਿਲ ਗਿਆ, ਮਿਲ ਗਿਆ, ਮਿਲ ਗਿਆ।
ਓਏ ਆ ਚਾਚਾ ਜੀ, ਮਿਲ ਗਿਆ ਖਜ਼ਾਨਾ, ਮਿਲ ਗਿਆ।
ਮਿਲ ਗਿਆ ਖਜ਼ਾਨਾ।
ਪੁੱਤਰੋ, ਖਜ਼ਾਨਾ ਤਾਂ ਮਿਲ ਗਿਆ, ਹੁਣ ਇਹਨੂੰ ਫਿਰ ਆਪਾਂ ਭੰਨਾਂਗੇ ਕਿਵੇਂ?
ਉਹ ਐਂ ਕਰਦੇ ਆ ਚਾਚਾ ਜੀ, ਆਪਾਂ ਉਧਰ ਲੈ ਚੱਲਦੇ ਆਂ।
ਹਾਂ।
ਦੇਖ ਕੇ ਚੱਕਿਓ ਚਾਚਾ ਜੀ, ਖਜ਼ਾਨੇ ਨਾਲ ਸੱਪ ਵੀ ਹੁੰਦੇ ਨੇਗੇ।
ਹਾਂ, ਖਜ਼ਾਨੇ ਦੇ ਵਿੱਚ ਸੱਪ ਵੀ ਹੁੰਦੇ ਨੇ ਹੈਗੇ।
ਸੱਚੀ ਗੱਲ ਆ ਚਾਚਾ ਇਹ?
ਚਲੋ ਚੱਕ ਲਿਆਓ, ਆਜੋ।
ਹਾਂ, ਚਲੋ।
ਚੱਲ ਫਿਰ ਚਾਚਾ,
ਲਿਆਓ, ਉਰੇ ਰੱਖੋ। ਹੁਣ ਤਾਂ ਆਪਾਂ ਅਮੀਰ ਬਣ ਗਏ,
ਬਣ ਗਈ ਚਾਚਾ ਗੱਲ।
ਲੈ ਵੀ ਹੁਣ ਤਾਂ ਮਾਲਕ ਬਣ ਗਿਆ ਆਪਾਂ, ਖਜ਼ਾਨਾ ਮਿਲ ਗਿਆ ਆਪਾਂ ਨੂੰ।
ਨਜ਼ਾਰੇ ਆਉਣਗੇ,
ਚਾਚਾ ਬਹੁਤ ਔਖੇ ਲੱਭਿਆ ਹੈ।
ਬਸ ਬਹੁਤ।
ਹੈਂ
ਹੁਣ ਕਿਹਦੇ ਲੈਣੇ ਦੇਣੇ ਆਪਾਂ ਹੁਣ ਤਾਂ।
ਨਜ਼ਾਰੇ ਆਉਣਗੇ, ਆਉਣਗੇ।
ਹਾਂ।
ਚਾਚਾ ਜੀ, ਹੁਣ ਆਏ ਸੋਚੋ ਵੀ ਇਹ ਖਜ਼ਾਨੇ ਨੂੰ ਬਾਹਰ ਕਿਵੇਂ ਕੱਢੀਏ।
ਓਏ ਐਂ ਕਰੋ, ਕੋਈ ਥੋੜਾ ਥੋੜਾ ਲਿਆਵੋ, ਥੌੜੇ ਦੇ ਨਾਲ ਭੰਨ ਕੇ ਨਾ ਫੇਰ ਕੱਢਾਂਗੇ ਆਪਾਂ।
ਲਈ ਮੈਂ ਲਿਆਉਣਾ।
ਜਾਂ ਪੁੱਤਰਾ, ਤੂੰ ਲਿਆ ਥੌੜਾ।
ਚਾਚਾ ਜੀ, ਜਿਹਨੂੰ ਆਪਾਂ ਭੰਨਣ ਤੋਂ ਪਹਿਲਾਂ ਇਹਨੂੰ ਜੇ ਆਪਾਂ ਧੂਪ ਬੱਤੀ ਕਰ ਦਈਏ।
ਗੱਲ ਤਾਂ ਪੱਕੀ ਐ।
ਹਾਂ, ਠੀਕ ਹੈ ਨਾ?
ਹਾਂ, ਖਜ਼ਾਨਾ ਵੀ ਫੇਰ ਹੀ ਆਪਾਂ ਨੂੰ ਸੋਹਣਾ ਲੱਗਦਾ ਨਾ।
ਹਾਂ,
ਨਾਲੇ ਹੁਣ ਤਾਂ ਰੰਗ ਲਿਆਏ ਨੇ ਆਪਣੇ, ਧੂਪ ਬੱਤੀ ਕਰੋ ਫਿਰ।
ਸਹੀ ਗੱਲ ਆ।
ਕਿਹੜਾ PSTET, ਕਿਹੜੀ ਨੌਕਰੀ, ਹੁਣ ਤਾਂ ਖਜ਼ਾਨਾ ਮਿਲ ਗਿਆ, ਹੁਣ ਨਹੀਂ ਧੱਕੇ ਖਾਣ ਦੀ ਲੋੜ, ਨਜ਼ਾਰੇ ਲਵਾਂਗੇ। ਥੋੜਾ ਇਹ ਮਿਲ ਹੀ ਨਹੀਂ ਰਿਹਾ, ਥੋੜਾ ਤਾਂ ਮਿਲਦਾ ਨਹੀਂ। ਆ ਇੱਟੇ ਪੱਟ ਲੈਨੇ ਆ। ਲੈ ਚਾਚਾ ਜੀ,
ਲੈ ਧਰ।
ਲਓ ਵੀ ਇੱਟ ਲਿਆਂਦੀ ਚਾਚਾ ਜੀ, ਇੱਟ ਬਹੁਤ ਸਖਤ ਹੈ, ਇੱਕ ਨਾਲ ਹੀ ਫੁੱਟ ਜੂ। ਹੁਣ ਐਂ ਦੱਸੋ ਭੰਨੂ ਕੌਣ ਇਹਨੂੰ?
ਮੈਂ ਕਹਿੰਦਾ ਮੱਦੀ ਦੇਖ ਤੂੰ ਝੱਟ ਯਾਰ।
ਉਹ ਮਰੇ ਚਾਚਾ ਜੀ।
ਹੈਂ, ਤੂੰ ਦੇਖ ਵੀ।
ਉਹ ਨਹੀਂ ਚਾਚਾ ਜੀ, ਤੁਸੀਂ ਵੱਡੇ ਹੋ, ਤੁਸੀਂ ਦੇਖੋ ਝੱਟ ਪਹਿਲਾਂ।
ਦੇ ਦੇਖ ਤਾਂ ਸਹੀ।
ਉਹ ਨਹੀਂ, ਤੁਸੀਂ ਵੱਡੇ ਹੋ, ਤੁਸੀਂ ਭੰਨੋ।
ਅੱਛਾ ਕੋਈ ਨਹੀਂ, ਲੈ ਭੰਨੀਏ ਫਿਰ।
ਹਾਂ।
ਘੜਾ ਹੀ ਭੰਨਣਾਗਾ, ਮਾਰੋ ਇੱਕ ਯਾਰ।
ਮੈਂ ਟਹਿ ਜਾਣਾ ਤਾਂ ਚੁੱਲ੍ਹੇ ਵਾਲੀ ਮਿੱਟੀ ਨਾ ਭੰਨ ਦਿਓ।
ਓਹੋ, ਆ ਫਿਰ ਗਿਆ ਆਸਾਂ ਤੇ ਪਾਣੀ,
ਪਾਣੀ।
ਫਿਰ ਗਿਆ ਆਸਾਂ ਤੇ ਪਾਣੀ।
ਯਾਰ ਕਿਆ ਉਹਨੂੰ
ਰੋਬ ਕਾਹਤੋਂ ਮਾਰਦਾ ਜਾਨਾ?
ਜਾਨਾ ਜਾਨਾ ਕਰਦਾ ਹੁਣ। ਲੈ ਲਿਆ ਖਜ਼ਾਨਾ,
ਭਾਲਦੇ ਨੇ ਖਜ਼ਾਨੇ ਹੁਣ।
ਸਾਲੇ ਨੇ ਮੂਡ ਹੀ ਖਰਾਬ ਕਰਤਾ
ਚੰਗਾ ਯਾਰ, ਮੈਂ ਤਾਂ ਚੱਲਦਾ ਗਾ, ਖਜ਼ਾਨਾ ਤੁਸੀਂ ਆਪ ਹੀ ਸਾਂਭੋ।
ਹੈਂ। ਬੱਲੇ ਕਲਯੁਗੀ ਦੁਨੀਆ, ਉਹ ਸਾਰੇ ਪੈਸੇ ਦੇ ਯਾਰ ਨੇ। ਉਹ ਖਜ਼ਾਨਾ ਕਿੱਥੇ ਆ? ਬਾਪੂ ਕਿੱਥੇ ਰੱਖ ਕੇ ਗਿਆ ਖਜ਼ਾਨੇ ਨੂੰ? ਸਾਲਾ ਪਤਾ ਨਹੀਂ ਲੱਗਦਾ, ਉਹ ਸਮਝੇ ਨਹੀਂ ਆਉਂਦੇ।
ਇੱਕ ਵਾਰੀ ਚਿੱਠੀ ਨੂੰ ਦੁਬਾਰੇ ਪੜ੍ਹਦੇ ਆ ਯਾਰ, ਕੀ ਪਤਾ ਪਤਾ ਹੀ ਲੱਗ ਜੇ ਵੀ ਕਿੱਥੇ ਆ ਖਜ਼ਾਨਾ। ਯਾਰ ਮੈਨੂੰ ਤਾਂ ਕੋਈ ਸਮਝ ਨਹੀਂ ਲੱਗ ਰਹੀ ਬਾਈ, ਇਹਦਾ ਹੱਲ ਤਾਂ ਯਾਰ ਇੱਕੇ ਬੰਦਾ ਕਰ ਸਕਦਾਗਾ, ਮਾਮਾ ਕਰਮ।
ਕਿਹੜਾ?
ਅੱਜ ਆਪਾਂ ਉੱਥੇ ਚੱਲਦੇ ਆਂਗੇ।
ਚੱਲ ਠੀਕ ਆ।
ਚੱਲ ਫਿਰ ਖਿੱਚ ਲੈ ਤਿਆਰੀ।
ਉਹ ਆ ਗਿਆ ਕਰਮ ਮਾਮਾ।
ਉਹ ਕਿਵੇਂ ਮੁੰਡਿਓ?
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਿੱਕਾਲ, ਹੋਰ ਠੀਕ ਹੋ?
ਹਾਂ ਵਧੀਆ ਜੀ ਵਧੀਆ, ਹੋਰ ਤੁਸੀਂ ਵੀ ਠੀਕ ਹੋ?
ਵਧੀਆ ਵਧੀਆ ਵਧੀਆ। ਉਹ ਕਿਵੇਂ ਇੱਕ ਦੂਜੇ ਕਣੀ ਪਿੱਠ ਜੀ ਕਰੀ ਬੈਠੇ ਸੀ, ਸੁੱਖ ਹੈ?
ਹਾਂ ਸੁੱਖਾ ਮਾਮਾ ਜੀ, ਆ ਚਿੱਠੀ ਜੀ ਨੇ ਚੱਕਰਾਂ 'ਚ ਪਾ ਰੱਖਿਆ ਹੈਗਾ।
ਉਹ ਕਿਹੜੀ ਚਿੱਠੀ ਚੱਕੀ ਫਿਰਦੇ ਹੋ? ਅੱਛਾ, ਇਹ ਚਿੱਠੀ ਇਹ ਲੱਭ ਗਈ ਫਿਰ ਤੁਹਾਨੂੰ?
ਹਾਂ, ਬੀਬੀ ਨੂੰ ਲੱਭੀ ਹੈਗੀ, ਸਫਾਈ ਕਰ ਰਹੇ ਸੀਗੇ ਅੱਜ ਘਰ ਦੀ।
ਠੀਕ ਹੈ ਠੀਕ ਹੈ ਠੀਕ ਹੈ। ਫਿਰ ਤਾਂ ਪੱਟਦਾ ਹੁਣ ਆਲਾ ਦੁਆਲਾ ਸਾਰਾ ਹੈ।
ਮੈਂ ਕਹਿਣਾ ਪੁੱਛੋ ਨਾ, ਇਹ ਬੁਰਾ ਹਾਲ ਹੋ ਗਿਆ ਸਾਡਾ ਤਾਂ।
ਕੋਈ ਨਾ ਬਹਿ ਜਾਓ, ਮੈਂ ਤੁਹਾਨੂੰ ਦੱਸਦਾ ਇਹਦੀ ਕਹਾਣੀ ਸਾਰੀ।
ਮਾਮਾ ਜੀ ਸਾਨੂੰ ਸਮਝ ਆ ਰਹੀ ਤੁਸੀਂ ਕੀ ਕਹਿ ਰਹੇ ਹੋਗੇ, ਸਾਨੂੰ ਚੰਗੀ ਤਰ੍ਹਾਂ ਦੱਸੋ ਮਾੜਾ ਇਹਦੇ ਬਾਰੇ।
ਦੱਸੋ ਮਾਮਾ ਜੀ ਸਾਨੂੰ ਇਹਦੇ ਬਾਰੇ, ਸਾਨੂੰ ਤਾਂ ਚੱਕਰਾਂ 'ਚ ਪਾ ਰੱਖਿਆ ਸਾਰੇ ਟੱਬਰ ਨੂੰ।
ਇਹ ਚਿੱਠੀ ਦੇ ਵਿੱਚ ਜਿਹੜੇ ਖਜ਼ਾਨੇ ਦੀ ਗੱਲ ਕਰੀ ਗਈ ਹੈ ਨਾ, ਇਹ ਉਹ ਖਜ਼ਾਨਾ ਨਹੀਂ ਹੈਗਾ ਜਿਹੜਾ ਤੁਸੀਂ ਲੱਭਦੇ ਫਿਰਦੇ ਹੋ। ਇਹ ਉਹ ਖਜ਼ਾਨਾ ਜਿਹੜਾ ਤੁਹਾਨੂੰ ਵਿਰਾਸਤ 'ਚ ਮਿਲਿਆ ਹੋਇਆ, ਇਹ ਉਹ ਖਜ਼ਾਨਾ ਜਿਹੜਾ ਤੁਹਾਡੇ ਕੋਲ ਆ, ਇਹ ਉਹ ਖਜ਼ਾਨਾ ਜਿਹੜਾ ਤੁਹਾਡੇ ਤੋਂ ਕੋਈ ਖੋਹ ਨਹੀਂ ਸਕਦਾ। ਕਿਹੜਾ ਖਜ਼ਾਨਾ ਉਹ? ਤੁਹਾਡਾ ਆਪਸੀ ਸਾਥ, ਮੋਹ, ਪਿਆਰ। ਇਹ ਜਿਹੜੇ ਰਿਸ਼ਤੇ ਹੁੰਦੇ ਨੇ ਨਾ, ਇਹੀ ਅਸਲੀ ਖਜ਼ਾਨਾ ਹੁੰਦੇ ਨੇ। ਪਰ ਆਪਾਂ ਹੋਰ ਹੀ ਖਜ਼ਾਨੇ ਦੇ ਪਿੱਛੇ ਫਿਰਦੇ ਹਾਂ। ਜਦੋਂ ਆਪਣੇ ਆਪਸੀ ਰਿਸ਼ਤੇ ਸਹੀ ਨੇ, ਆਪਸੀ ਪਿਆਰ, ਆਪਸੀ ਮੋਹ, ਆਪਸੀ ਮਿਲਵਰਤਨ ਸਹੀ ਆ, ਆਪਾਂ ਨੂੰ ਹੋਰ ਕਿਸੇ ਖਜ਼ਾਨੇ ਦੀ ਲੋੜ ਨਹੀਂ। ਸੋ ਆਪਸੀ ਜਿਹੜੇ ਰਿਸ਼ਤੇ ਨੇ, ਆਪਸੀ ਮੋਹ ਪਿਆਰ, ਇਹਨਾਂ ਦੀਆਂ ਤੰਦਾਂ ਨੇ ਜਿਹੜੀਆਂ, ਉਹ ਮਜ਼ਬੂਤ ਰੱਖਣੀਆਂ ਚਾਹੀਦੀਆਂ ਨੇ। ਜੇ ਇਹ ਮਜ਼ਬੂਤ ਨੇ ਤਾਂ ਤੁਹਾਨੂੰ ਕਿਸੇ ਵੀ ਖਜ਼ਾਨੇ ਦੀ ਲੋੜ ਨਹੀਂ। ਸੋ ਇਹ ਖਜ਼ਾਨਾ ਤੁਹਾਡੇ ਕੋਲ ਕੀਮਤੀ ਆ, ਬੇਸ਼ਕੀਮਤੀ ਆ। ਇਹਨੂੰ ਸੰਭਾਲੋ, ਇਹਦੀ ਕਦਰ ਕਰੋ ਤੇ ਬੁਲੰਦੀਆਂ ਨੂੰ ਛੂਹੋ। ਇਹੀ ਅਸਲੀ ਖਜ਼ਾਨਾ। ਆਪਾਂ ਹੋਰ ਹੀ ਖਜ਼ਾਨਿਆਂ ਦੇ ਵਿੱਚ ਉਲਝੇ ਰਹਿੰਦੇ ਆ। ਲੋ ਵੀ ਮੁੰਡਿਓ, ਹੁਣ ਅੱਜ ਤੋਂ ਬਾਅਦ ਤੁਸੀਂ ਦੋਹਾਂ ਨੇ ਇਹ ਚੀਜ਼ਾਂ ਦਾ ਧਿਆਨ ਰੱਖਣਾ, ਇਹ ਗੱਲਾਂ ਦਾ ਧਿਆਨ ਰੱਖਣਾ, ਆਪਣੇ ਇਸ ਖਜ਼ਾਨੇ ਦੀ ਸੰਭਾਲ ਕਰਨੀ ਆ। ਤੁਹਾਡੇ ਬਾਪੂ ਦਾ ਜਿਹੜਾ ਸੁਪਨਾ ਸੀ ਉਹ ਤੁਸੀਂ ਪੂਰਾ ਕਰਨਾ। ਤੇ ਜੇ ਜ਼ਿੰਦਗੀ ਦੇ ਵਿੱਚ ਤੁਹਾਡੇ ਦੋਵਾਂ ਦੇ ਮਤਭੇਦ ਹੁੰਦੇ ਵੀ ਨੇ, ਤੁਸੀਂ ਇਹ ਚਿੱਠੀ ਨੂੰ ਦੁਬਾਰਾ ਪੜ੍ਹਿਓ। ਸੋ ਮੈਨੂੰ ਆਸ ਹੈ ਕਿ ਤੁਸੀਂ ਆਪਣੇ ਬਾਪੂ ਦੇ ਸੁਪਨੇ ਨੂੰ ਜ਼ਰੂਰ ਪੂਰਾ ਕਰੋਗੇ। ਸੋ ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਦੋਵੇਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਤੇ।